ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਪੜ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕ ਮੱਝ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਕੁਝ ਪਸ਼ੂ ਆਉਣ ਤੋਂ ਪਹਿਲਾਂ ਸੇਲ ਹੋ ਗਏ ਆ ਤੇ ਬਾਕੀ ਇਹ ਆ ਵੀ ਸੂਈਆਂ ਸਵਾਈਆਂ ਵਾ, ਸੂਈਆਂ ਦੇ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ। ਅੱਜ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ, ਕਾਫੀ ਖੂਬਸੂਰਤ ਜੀ ਝੋਟੀ ਆ, ਪਹਿਲਾ ਸੂਆ ਸੂਈ ਆ।
ਦੱਸ ਦੇ ਮੈਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਰੋਬਟ ਜੀ, ਪਿੰਡ ਰਾਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ।
ਹਾਂਜੀ।
ਕਿੰਨੀਆਂ ਅੱਜ ਫਿਰ?
ਝੋਟੀਆਂ ਇਹ ਝੋਟੀ ਇੱਕ ਤੇ ਇੱਕ ਗਾਂ।
ਤੇ ਬਾਕੀ ਦੋ ਗਾਵਾਂ ਜਿਹੜੀਆਂ ਹੋਰ ਬਚੀਆਂ ਵਾ?
ਹਾਂਜੀ, ਉਹ ਇੱਕ ਪਾਉਣੀ ਆ ਪਰਸੋਂ ਦੀ ਵੀਡੀਓ 'ਚ ਪਾ ਦੇਣੀ ਤੇ ਇੱਕ ਗਾਂ ਸੇਲ ਹੋ ਗਈ ਆਪਣੇ ਕੋਲ।
ਵਿਖਾ ਦਿਓ।
ਅੱਛਾ, ਇੱਕ ਵਿਕ ਗਈ ਆ।
ਹਾਂਜੀ।
ਅੱਛਾ, ਆਹ ਵਾਲੀ ਵਿਕ ਗਈ ਆ।
ਹਾਂਜੀ ਹਾਂਜੀ।
ਇਹ ਕਿੱਥੇ ਚੱਲੀ ਜੇ?
ਇਹ ਕਪੂਰਥਲੇ ਤੋਂ ਗਾੜੀ ਚੱਲੀ ਏ, ਕਾਲਾ ਸੰਘੇ।
ਅੱਛਾ, ਕਪੂਰਥਲੇ ਤੋਂ ਗਾੜੀ ਕਾਲੇ ਸੰਘੇ ਚੱਲੀ ਹੈ ਜਿਹੜੀ ਇਹ ਵਾਲੀ।
ਕਾਲੇ ਸੰਘੇ ਆ।
ਹਾਂਜੀ ਹਾਂਜੀ।
ਇਹਦਾ ਸੌਦਾ ਹੋ ਗਿਆ ਸਾਰਾ ਕੁਝ।
ਸੱਜਰ ਸੂਈ, ਤੇਰਾਂ ਚੌਦਾਂ ਕਿਲੋ ਭਾਜੀ ਬੋਲਾ ਤਿਆਰ ਥੱਲੇ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਤੇ ਹੁਣ ਫਿਰ ਆ ਝੋਟੀ ਤੇ ਗਾਂ ਦਿਖਾਈ ਹੈ ਨਾ।
ਤੇ ਪਹਿਲਣ ਸੂਈ ਭਾਜੀ। ਹਾਂਜੀ।
ਕਿੰਨਵਾਂ ਸੂਆ ਝੋਟੀ ਦਾ?
ਪਹਿਲੇ ਸੂਏ, ਛਿੱਗੀ ਜੇ ਮੂੰਹ ਤੋਂ ਭਾਜੀ।
ਅੱਛਾ, ਮੂੰਹ ਛੇ ਦੰਦ ਆ।
ਹਾਂਜੀ ਹਾਂਜੀ।
ਕਿੰਨਾ ਕਰ ਗਈ ਦੁੱਧ ਤਿਆਰ ਏ?
ਦੁੱਧ ਦੇ ਕੋਲ ਨੌ ਹੋਊ, ਪਰ ਅੱਠ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਜਿਹੜਾ ਪੱਕਾ ਤਿਆਰ ਹੈ ਹੁਣ ਮੌਕੇ ਤੇ।
ਹਾਂਜੀ ਹਾਂਜੀ, ਕੰਡੇ ਵਾਲਾ
ਲੈ ਕੇ
ਠੀਕ ਹੈ।
ਪੂਰੀ ਭਾਜੀ ਆ ਵੇਖੋ ਠੰਡੀ।
ਤੂੰ ਬੈ ਫੜ ਕੇ
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਚੋਈ ਨਹੀਂ।
ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ।
ਜੋ ਭਰਾ
ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਇਹ ਆ ਵੀ ਕੱਦ ਕਾਠ ਬੇਲ ਦੀ ਚੰਗੀ ਆ, ਮਗਰ ਇਹਦੇ ਕੱਟਾ।
ਮਗਰ ਭਾਜੀ ਕੱਟਾ ਦੇ ਜੀ।
ਇਹ ਆ ਵੀ ਇਹਦਾ ਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਝੋਟੀ ਫੱਬਦੀ ਆ, ਸੋਹਣੀ ਝੋਟੀ ਆ।
ਸੋਹਣ ਪੁਣੇ ਦਾ ਮੁੱਲ ਭਾਜੀ।
ਜੇ ਕਿਸੇ ਸ਼ੌਕੀਨ ਵੀਰ ਨੇ ਘਰੇ ਰੱਖਣੀ, ਸੋਹਣੀ ਝੋਟੀ ਘਰੇ ਰੱਖਣੀ ਆ ਤੇ ਉਹਨਾਂ ਲਈ ਚੰਗੀ ਆ।
ਐਨ ਕਰ।
ਆਹ ਦੇਖ ਸਕਦੇ ਜੀ। ਬਾਕੀ ਇਹ ਆ ਵੀ ਕੱਦ ਕਾਠ ਤੋਂ ਕੱਦ ਕਾਠ ਤੋਂ ਚੰਗੀ ਆ, ਫੱਬਦੀ ਆ ਝੋਟੀ ਪੂਰੀ।
ਮੈਂ ਪਤਲੀ ਚਮੜੀ ਜੋ।
ਇਹ ਆ ਵੀ ਹੈਗੀ ਵੀ ਸ਼ਾਂਤ ਸੁਭਾਅ ਦੀ ਆ। ਬਾਕੀ ਥੱਲਿਓਂ ਦੇਖ ਸਕਦੇ ਜੀ ਇੱਕ ਵਾਰੀ, ਚੰਗੀ ਸੋਹਣੀ ਝੋਟੀ ਫੱਬਦੀ ਆ। ਮਗਰ ਇਹਦੇ ਕੱਟਾ ਹੈ।
ਪੰਜੀਆਂ ਦਿਨਾਂ ਦਾ ਹੋਣਾ ਭਾਜੀ, ਉਹਨਾਂ ਨੇ ਦੁੱਧ ਪੂਰਾ ਖੁੱਲਾ ਛੱਡਿਆ, ਤਦ ਕਰਕੇ ਉੱਚਾ ਜਾਂਦਾ ਹੈ।
ਉਹ ਕੱਟਾ ਜੇ। ਤੇ ਇਹ ਆ ਵੀ ਜਿਹੜਾ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਦੁੱਧੋਂ ਵੱਧ ਵੀ ਸਕਦੀ ਆ।
ਹਾਂਜੀ ਹਾਂਜੀ ਭਾਜੀ।
ਕਿੰਨਾ ਫਿਰ ਰੱਖੀ ਇਹਦਾ ਮੁੱਲ?
ਮੁੱਲ ਜੇ ਤੇ ਭਾਜੀ ਗਿੱਲਾ ਨਾੜ ਹੁੰਦਾ ਫਿਰ ਵੀ ਤੁਹਾਨੂੰ ਪਤਾ ਇੱਕ ਵੀਹ ਦੀ ਵਿਕਣੀ ਸੀ।
ਹਾਂਜੀ,
ਹੁਣ ਦੇ ਦਈਏ ਪਚਾਨਵੇਂ ਹਜ਼ਾਰ ਦੀ ਭਾਜੀ ਜੱਸ ਨੂੰ।
ਕਰ ਦਈਏ ਮਾਨਤਾ ਨਾ।
ਪੰਜ ਹੀ ਭਾਜੀ ਛੱਡ ਦਈਏ।
ਕਿੰਨੇ ਦੀ?
ਪੂਰੇ ਪਚਾਸੀ ਹਜ਼ਾਰ ਦੀ, ਦਸ ਹੀ ਛੱਡ ਦਈਏ।
ਅੱਛਾ, ਪਚਾਸੀ ਹਜ਼ਾਰ ਦੀ ਦੇ ਦੇਣੀ।
ਹਾਂਜੀ ਹਾਂਜੀ।
ਹੋਰ ਕਰ ਦਈਏ ਛੋਟ?
ਦੱਸ ਦੋ ਤੁਸੀਂ ਕਰਾ ਲਓ, ਇੰਨੇ ਦੀ ਮਿਲਦੀ ਨਹੀਂ ਜੇ ਬਾਹਰੋਂ ਝੋਟੀ, ਤੁਹਾਨੂੰ ਪਤਾ ਬਾਜ਼ਾਰ ਥੋੜਾ ਹੈਗਾ ਡਾਊਨ।
ਆਪ ਹੀ ਕਰਦਾ ਜਾਂ ਜੀ ਗੱਲ ਕਰ। ਇਹ ਆ ਵੀ ਪਹਿਲੇ ਫੋਨ ਤੇ ਜਿਹੜੀ ਵਿਕੇ ਝੋਟੀ।
ਹੈਲੋ, ਵਧੀਆ ਵਧੀਆ।
ਪੂਰੇ ਭਾਜੀ ਅੱਸੀ ਹਜ਼ਾਰ ਤੋਂ ਛੋਟ ਕਰਦੀ ਇਹਦੀ ਬਸ ਹੁਣ।
ਅੱਛਾ, ਪੂਰਾ ਅੱਸੀ ਹਜ਼ਾਰ ਜੱਸ ਨੋਈ ਆ।
ਹਾਂਜੀ ਹਾਂਜੀ, ਉਹ 'ਚੋਂ ਛੋਟ ਛੱਪਾ ਕਰ ਦਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਇਹ
ਤੇ ਕਰਿਆ
ਮੇਰੀ ਗੱਲ ਸੁਣੋ, ਇੱਕ ਮਿੰਟ ਵੀਡੀਓ ਬਣਾਓ, ਇੱਕ ਮਿੰਟ ਰੁਕੋ,
ਵੀ ਮਿਲਦੀ ਨਹੀਂ ਜੀ ਇੰਨੇ ਦੀ, ਸੱਜਣ ਦੀ ਤਾਂ ਇੱਕ ਵੀਹ ਦੀ ਝੋਟੀ ਸੀ।
ਤੇ ਆਹ ਦੇਖ ਸਕਦੇ, ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਬਰੀਕ ਬਰੀਕ ਚੰਗੀਆਂ ਵਾ।
ਇੱਕ ਮਿੰਟ ਵੀਡੀਓ ਬਣਾ।
ਤੇ ਕਰਿਆ ਪਿੱਛੋਂ ਵੀ ਹਵਾਨਾ ਇਹਦਾ ਦੇਖ ਸਕਦੇ ਜੀ, ਪਿੱਛੋਂ ਥਾਣੇ ਤੇ ਦੇਖ ਸਕਦੇ ਜੀ, ਆਹ ਦੇਖ ਸਕਦੇ। ਤੇ ਬਾਕੀ ਉਸ ਤਰ੍ਹਾਂ ਕੱਦ ਵਜਨ ਦੀ ਚੰਗੀ ਆ, ਬੇਲ ਦੀ ਚੰਗੀ ਆ। ਤੇ ਹੁਣ ਇੱਕ ਆ ਗਾਂ ਤੁਹਾਨੂੰ ਦਿਖਾਉਣੀ ਆ। ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਭਾਜੀ ਬੱਚਾ ਜੇ।
ਇਹਦੇ ਮਗਰ ਵੱਛਾ ਹੈ। ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਇਹਦੇ ਕੋਲ ਨੌ ਹੋਊਗਾ, ਪਰ ਅੱਠ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਪੱਕਾ ਤਿਆਰ ਜਿਹੜਾ।
ਹਾਂਜੀ ਹਾਂਜੀ, ਕੰਡੇ ਵਾਲਾ।
ਤੋਰ ਦੋ ਫਿਰ ਇਹਨੂੰ। ਇਹ ਆ ਵੀ ਗਾਂ ਥੋੜੀ ਜਿਹੀ ਸਾਂਭੀ ਘੱਟ ਆ ਕਿਸੇ ਨੇ।
ਪਹਿਲਾ ਸੂਆ ਭਾਜੀ।
ਅੱਛਾ,
ਹਾਂਜੀ।
ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧੋਂ ਵੱਧ ਜਾਊਗੀ ਅਜੇ ਹੋਰ। ਇੱਕ ਚਲੋ ਮੌਸਮ ਵੀ ਗਰਮੀ ਦਾ ਵਾ।
ਤੁਹਾਨੂੰ ਤੁਹਾਨੂੰ ਵਿਖਾ ਦਿਓ ਜੀ, ਇੱਧਰੋਂ ਲੱਗੂ।
ਹਾਂ, ਦੇਖ ਸਕਦੇ ਕਰੀ ਲੈ ਜਾ, ਕੋਈ ਨਹੀਂ, ਉੱਥੇ ਜਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਹੁਣ ਅੱਠ ਨੌ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਮੌਕੇ ਤੇ। ਤੇ ਆਹ ਥਣ ਦੇਖ ਸਕਦੇ ਜੀ। ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖੀਏ?
ਮੁੱਲ ਦੇ ਦਈਏ ਭਾਜੀ ਪੰਜੀ ਹਜ਼ਾਰ ਦੀ ਵੜ।
ਕਰ ਦਈਏ ਮਾਨ ਹੋਰ?
ਪੰਜ ਹੀ ਭਾਜੀ ਛੱਡ ਦਈਏ।
ਅੱਛਾ, ਇਹ ਵੀ ਜੈਸੋਂ ਵੀਹ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਹਜ਼ਾਰ ਰੁਪਇਆ ਹੋਰ ਛੋੜ ਭਾਜੀ, ਉੱਨੀ ਹਜ਼ਾਰ ਦੀ।
ਠੀਕ ਹੈ। ਅੱਛਾ, ਉੱਨੀ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਉਤਰਾ ਕਰੀ ਜਾਊਗੀ ਇਹ?
ਦੁੱਧ ਭਾਈ ਦਸ ਗਿਆਰਾਂ ਕਿਲੋ ਕਰੀ ਜਾਣਾ ਜੀ। ਸਾਂਭ ਨਹੀਂ ਭਾਜੀ, ਭਾਜੀ ਉਹਨਾਂ ਦੀ ਹੈਗੀ ਪਿਛਲੇ ਘਰ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਆਪਣੀ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।